ਬਟਾਲਾ ਦੇ ਰਹਿਣ ਵਾਲੇ ਪ੍ਰਿੰਸ, ਜੋ ਕਿ ਲੰਮੇ ਸਮੇਂ ਤੋਂ ਵਿਦੇਸ਼ ਮਲੇਸ਼ੀਆ ਵਿੱਚ ਰਹਿੰਦਾ ਹੈ। ਪ੍ਰਿੰਸ ਆਪਣੇ ਜਨਮ ਦਿਨ ਹੋਵੇ ਜਾਂ ਫਿਰ ਸਾਲਗਿਰਾ ਹੋਵੇ, ਵਿਦੇਸ਼ ਵਿੱਚ ਬੈਠ ਕੇ ਪ੍ਰਿੰਸ ਆਪਣੇ ਸਾਥੀਆਂ ਦੀ ਮਦਦ ਨਾਲ ਆਪਣੀਆਂ ਖੁਸ਼ੀਆਂ ਗਰੀਬਾਂ ਨਾਲ ਮਨਾਉਂਦਾ ਹੈ, ਚਾਹੇ ਕੰਬਲ ਵੰਡ ਕੇ ਜਾਂ ਫਿਰ ਕੇਕ ਪੇਸਟਰੀਆਂ ਵੰਡ ਕੇ। ਇਸ ਵਾਰ ਪ੍ਰਿੰਸ ਨੇ ਨਵੇਂ ਸਾਲ ਦੇ ਮੌਕੇ ਵਿਦੇਸ਼ ਵਿੱਚ ਬੈਠ ਕੇ ਆਪਣੇ ਸਾਥੀਆਂ ਦੀ ਮਦਦ ਨਾਲ ਕਰੀਬ 60 ਦੇ ਕਰੀਬ ਗਰੀਬ ਪਰਿਵਾਰਾਂ ਨੂੰ ਰਾਸ਼ਨ ਵੰਡਿਆ। ਲੋਕਾਂ ਨੇ ਰੱਜ ਕੇ ਪ੍ਰਿੰਸ ਨੂੰ ਦਿੱਤੀਆਂ ਦੁਆਵਾਂ। ਦੇਖੋ ਲਾਈਵ ਤਸਵੀਰਾਂ News Punjab ਤੇ।
ਮੇਰਾ ਨਾਮ ਅੰਕੁਸ਼ ਹੈ ਜੀ। ਅਸੀਂ ਅੱਜ ਪ੍ਰਿੰਸ ਮਲੇਸ਼ੀਆ, ਜਿਹਨੂੰ ਸਾਰਾ ਬਟਾਲਾ ਹੀ ਜਾਣਦਾ, ਬਟਾਲਾ ਕੀ ਹੁਣ ਤਾਂ ਪੰਜਾਬ ਹੀ ਜਾਣਦਾ ਹੈ। ਉਹਦਾ ਭਰਾ ਦਾ ਫੋਨ ਆਇਆ ਕਿ ਨਵਾਂ ਸਾਲ ਆ ਤੇ ਕਿਤੇ ਨਾ ਕਿਤੇ ਕੋਈ ਸੇਵਾ ਕਰੀਏ। ਮੈਂ ਕਹਿੰਦੇ ਕਿ ਮੇਰਾ ਭਰਾ ਆ, NGO ਚਲਾਉਂਦਾ ਵਿਕਾਸ, ਤੇ ਮੈਨੂੰ ਕਹਿੰਦਾ ਕਿ ਵਿਕਾਸ ਨਾਲ ਗੱਲਬਾਤ ਕਰਕੇ ਤੇ ਅੱਜ ਰਾਸ਼ਨ ਵੰਡਦੇ ਆ। ਤੇ ਪ੍ਰਿੰਸ, ਮੈਨੂੰ ਆਹ ਗੱਲ ਬੜੀ ਵਧੀਆ ਲੱਗਦੀ ਆ, ਚਾਹੇ ਦੀਵਾਲੀ ਹੋਏ, ਚਾਹੇ ਭਰਾ ਦਾ ਜਨਮ ਦਿਨ ਹੋਏ ਤੇ ਚਾਹੇ ਨਿਊ ਈਅਰ ਹੋਏ, ਕੋਈ ਵੀ ਇਹੋ ਜਿਹਾ ਵਧੀਆ ਤਿਉਹਾਰ ਜਾਂ ਦਿਨ ਆਉਂਦਾ, ਉਹਨੇ ਭਰਾ ਨੇ ਸਾਡੇ ਕਿਤੇ ਨਾ ਕਿਤੇ ਕੋਈ ਨਾ ਕੋਈ ਸੇਵਾ ਕਰਨੀ ਹੁੰਦੀ ਆ। ਤੇ ਮੈਂ ਕਹਿੰਦਾ ਵਾਂ ਕਿ ਇਹ ਬੜਾ ਵਧੀਆ ਉਪਰਾਲਾ ਏ ਜਿਹੜਾ ਗਰੀਬਾਂ ਲਈ ਉਹ ਸੋਚਦਾ ਏ, ਭਾਵੇਂ ਉਹ ਬਾਹਰ ਮਲੇਸ਼ੀਆ 'ਚ ਬੈਠਾ ਏ। ਮੈਂ ਕੱਲ੍ਹ ਹੀ ਵੀਡੀਓ ਦੇਖ ਰਿਹਾ ਸੀ ਤੇ ਉੱਥੇ ਰਾਸ਼ਨ ਵੰਡ ਰਿਹਾ ਸੀ, ਨਾਲ ਜਿਹੜੇ ਜ਼ਰੂਰਤਮੰਦ ਲੋਕੀ ਜਿਹੜੇ ਸੜਕਾਂ ਤੇ ਸੌਂਦੇ ਨੇ, ਰਾਸ਼ਨ ਦੇ ਨਾਲ ਨਾਲ ਪੈਸੇ ਵੀ ਦੇ ਰਿਹਾ ਸੀ ਖਾਣੇ ਦੇ ਵਿੱਚ ਪਾ ਕੇ, ਕਿ ਬੜਾ ਵਧੀਆ ਉਪਰਾਲਾ ਏ। ਇਹੋ ਜਿਹੇ ਲੋਕਾਂ ਉਹਦੇ ਵੱਲ ਵੇਖ ਕੇ ਲੋਕਾਂ 'ਚ ਵੀ ਹੁੰਦਾ ਕਿ ਹਾਂ ਭਈ ਅਸੀਂ ਕਿਤੇ ਨਾ ਕਿਤੇ ਸੇਵਾ ਕਰੀਏ।
ਮੇਰਾ ਨਾਮ ਵਿਕਾਸ ਮਹਿਤਾ ਜੀ।
ਕਿਹੜੀ ਸੰਸਥਾ ਵੱਲੋਂ?
ਮੇਰੀ ਮਾਂ NGO ਜੀ। ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈਆਂ ਜੀ। ਸਾਰਿਆਂ ਦਾ ਵੱਖਰਾ ਵੱਖਰਾ ਤਰੀਕਾ ਹੈ ਜੀ ਨਵਾਂ ਸਾਲ ਮਨਾਉਣ ਦਾ। ਕੋਈ ਬਾਹਰ ਰਾਤ 12-12 ਵਜੇ ਤੱਕ ਮਨਾਉਂਦਾ ਹੈ, ਕੋਈ ਮਹਿੰਗੀਆਂ ਮਹਿੰਗੀਆਂ ਸ਼ਰਾਬਾਂ ਪੀ ਕੇ ਮਨਾਉਂਦਾ ਹੈ। ਪਰ ਮੈਨੂੰ ਲੱਗਦਾ ਸੀਗਾ ਕਿ ਜਿਹੜੇ ਜ਼ਰੂਰਤਮੰਦ ਲੋਕ ਆ, ਜਿਨ੍ਹਾਂ ਦੀ ਡਰਮੀਆਂ ਚੋਂ ਆਟਾ ਮੁੱਕਿਆ ਹੋਇਆ, ਉਹਨਾਂ ਦਾ ਨਵਾਂ ਸਾਲ ਕਿੱਦਾਂ ਦਾ ਲੰਘੂਗਾ। ਫਿਰ ਸਾਡਾ ਪ੍ਰਿੰਸ ਵੀਰ ਜਿਹੜਾ ਮਲੇਸ਼ੀਆ 'ਚ, ਮੇਰੀ ਉਹਨਾਂ ਨਾਲ ਗੱਲਬਾਤ ਹੋਈ ਤੇ ਪ੍ਰਿੰਸ ਵੀਰ ਕਹਿੰਦਾ ਕਿ ਜਿੰਨੇ ਵੀ ਜ਼ਰੂਰਤਮੰਦ ਲੋਕ ਆ, ਆਪਣੇ ਤੋਂ ਥੱਲੇ ਲੋਕ ਆ, ਉਹਨਾਂ ਨਾਲ ਝਾਤੀ ਮਾਰ ਤਾਂ ਉਹਨਾਂ ਨੂੰ ਜਿੰਨੇ ਵੀ ਜਿਹੜਾ ਰਾਸ਼ਨ ਆ, ਆਟਾ ਆ, ਉਹਨਾਂ ਨੂੰ ਪਹੁੰਚਾ। ਪ੍ਰਿੰਸ ਵੀਰ ਦਾ ਧੰਨਵਾਦ ਆ, ਬਾਹਰ ਬੈਠ ਬੈਠ ਕੇ, ਸੱਤ ਸਮੁੰਦਰਾਂ ਪਾਰ ਬੈਠ ਕੇ ਆਪਣੇ ਬਟਾਲੇ ਦਾ ਧਿਆਨ ਰੱਖਦਾ ਆ। ਤੇ ਸਲੂਟ ਆ ਇਹੋ ਜਿਹੇ ਭਰਾਵਾਂ ਨੂੰ, ਕਿਉਂਕਿ ਉਸ ਭਰਾ ਨੂੰ ਦੇਖ ਕੇ ਹੋਰ ਬੜੇ ਲੋਕ ਆਏ, ਕਿਉਂਕਿ ਪ੍ਰਿੰਸ ਵੀਰ ਕਰਕੇ ਹੋਰ ਬੜੇ ਲੋਕ ਆਏ ਤੇ ਹੋਰ ਬੜੇ ਲੋਕਾਂ ਦੇ ਘਰ ਜਿਹੜੇ ਚੁੱਲ੍ਹੇ ਆ, ਉਹ ਬਲਣੇ ਸਟਾਰਟ ਹੋ ਗਏ। ਤੇ ਪ੍ਰਿੰਸ ਵੀਰ ਦਾ ਧੰਨਵਾਦ ਆ। ਅਸੀਂ ਰੋਜ਼ ਬੈਠਦੇ ਹਾਂ 7:30 ਤੋਂ 9, ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਰੋਜ਼ ਅਸੀਂ
ਹਾਂਜੀ, ਜੈ ਮਾਤਾ ਦੀ ਜੀ। ਮੇਰਾ ਨਾਮ ਲੱਕੀ, ਮੈਂ ਪ੍ਰਿੰਸ ਭਾਈ ਦਾ ਛੋਟਾ ਬ੍ਰਦਰ। ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਹੋਏ ਜੀ।
ਕਿਸ ਵੱਲੋਂ ਲੈ ਕੇ ਕਿਹੜੀ ਚੀਜ਼?
ਅੱਜ ਹੀ ਨਵੇਂ ਸਾਲ ਦੀ ਖੁਸ਼ੀ ਤੇ ਪ੍ਰਿੰਸ ਭਾਈ ਜੀ ਨੇ ਕਿਹਾ ਕਿ ਲੋੜਵੰਦ ਲੋਕਾਂ ਨੂੰ ਜਿਹੜਾ ਉਹਨਾਂ ਦੇ ਮੂੰਹ 'ਚ ਅੰਨ ਪਵੇ। ਅਸੀਂ ਆਹੀ ਕਹਿੰਦੇ ਕਿ ਜਿਹੜੀ ਗਰੀਬ ਦਾ ਮੂੰਹ ਹੈ, ਉਹੀ ਜਿਹੜੀ ਪਰਮਾਤਮਾ ਦੀ ਗੋਲਕ।
ਤੇ ਸਾਰੇ ਸ਼ਹਿਰ ਵਾਸੀਆਂ ਨੂੰ ਆਹੀ ਅਪੀਲ ਹੈ ਕਿ ਜੋ ਵੀ ਉਹਨਾਂ ਕੋਲ ਬਣਦਾ ਸਰਦਾ ਵਾ ਆਪਣਾ, ਉਹ ਇਹਨਾਂ ਜ਼ਰੂਰਤਮੰਦ ਲੋਕਾਂ ਨਾਲ ਜਿਹੜੀ ਹੈ ਆਪਣਾ ਇਹਨਾਂ ਨਾਲ ਆਪਣੀ ਖੁਸ਼ੀ ਜਿਹੜੀ ਹੈ ਸਾਂਝੀ ਕਰਨ। ਇਹਨਾਂ ਦੀ ਖੁਸ਼ੀ ਦੀ ਸਭ ਦੀ ਖੁਸ਼ੀ ਹੈ ਜੀ।